ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਸਰਕਾਰੀ ਅਫਸਰਾਂ ਨੇ ਪੰਜਾਬ 'ਚ ਇੱਕ ਫਰਜ਼ੀ ਪਿੰਡ ਬਣਾ ਕੇ ਗ੍ਰਾਂਟਾਂ ਲਈਆਂ ਤੇ ਲੱਖਾਂ ਰੁਪਏ ਦੀ ਲੁੱਟ ਕੀਤੀ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਮੈਂ ਇਹੋ ਜਿਹੀਆਂ ਵੀਡੀਓ ਹਮੇਸ਼ਾ ਪਾਉਂਦਾ ਰਹਿਣਾ। ਜੇਕਰ ਤੁਸੀਂ ਐਵੇਂ ਦੀਆਂ ਖਬਰਾਂ ਜਾਣਨ 'ਚ ਰੁਚੀ ਰੱਖਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਦੋਂ ਮੇਰੇ ਭਰਾ ਬਿਨਾਂ ਸਬਸਕ੍ਰਾਈਬ ਕਰੇ ਵੀਡੀਓ ਦੇਖ ਕੇ ਚਲੇ ਜਾਂਦੇ ਨੇ, ਤਾਂ ਅੱਗੇ ਤੋਂ ਇਹੋ ਜਿਹੀ ਰਿਸਰਚ ਕਰਨ ਲਈ ਡੀਮੋਟੀਵੇਟ ਹੋ ਜਾਂਦੇ ਆ ਥੋੜ੍ਹੇ ਜਿਹੇ। ਸੋ ਗੱਲ ਕਰਦੇ ਹਾਂ 2013 ਦੀ, ਜਦੋਂ ਪੰਜਾਬ 'ਚ ਅਕਾਲੀ ਭਾਜਪਾ ਦੀ ਸਰਕਾਰ ਸੀ। ਉਸ ਸਮੇਂ ਕੁਝ ਸਰਕਾਰੀ ਅਫੀਸ਼ੀਅਲਸ ਨੇ ਮਿਲ ਕੇ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਫਰਜ਼ੀ ਪਿੰਡ ਬਣਾਇਆ, ਜਿਹਦਾ ਨਾਮ ਕਾਗਜ਼ਾਂ ਵਿੱਚ ਰੱਖਿਆ ਨਵਾਂ ਗੱਟੀ ਰੱਜੋਕੇ। ਜਿਵੇਂ ਕਿ ਜੇ ਆਪਾਂ ਗੂਗਲ ਮੈਪ ਦੇ ਵਿੱਚ ਵੀ ਸਰਚ ਕਰੀਏ ਤਾਂ ਗੱਟੀ ਰੱਜੋਕੇ ਤੇ ਗੱਟੀ ਰੱਜੋਕੀ ਦੋ ਪਿੰਡ ਨਾਲ ਨਾਲ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਉਂਦੇ ਨੇ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਕਰੀਬ ਨੇ। ਤੇ ਇਹਨਾਂ ਦੇ ਹੀ ਨਾਮ ਤੇ ਫਰਜ਼ੀ ਪਿੰਡ ਨਵਾਂ ਗੱਟੀ ਰੱਜੋਕੇ ਰੱਖਿਆ ਗਿਆ ਤੇ ਇਸ ਪਿੰਡ ਲਈ 55 ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ 33 ਸਕੀਮਾਂ ਇਹਨਾਂ ਅਸਲੀ ਪਿੰਡਾਂ ਨੂੰ ਮਿਲੀਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜੇਕਰ ਗ੍ਰਾਂਟਾਂ ਦੀ ਗੱਲ ਕਰੀਏ ਤਾਂ ਨਕਲੀ ਪਿੰਡ ਨੂੰ ਅਸਲੀ ਨਾਲੋਂ ਕਿਤੇ ਵੱਧ ਗ੍ਰਾਂਟਾਂ ਮਿਲੀਆਂ। ਇਸ ਫਰਾਡ ਦਾ ਪਤਾ ਅਸਲ ਵਿੱਚ 2019 ਵਿੱਚ ਲੱਗਦਾ ਹੈ, ਪੂਰੇ 6 ਸਾਲ ਬਾਅਦ। ਤੇ ਜਦੋਂ ਪਤਾ ਲੱਗਦਾ ਹੈ ਤਾਂ ਇੱਕ ਵਿਅਕਤੀ RTI file ਕਰਦਾ ਹੈ, ਜਿਹਨੂੰ ਕਿ ਰਾਈਟ ਟੂ ਇਨਫੋਰਮੇਸ਼ਨ ਵੀ ਕਹਿੰਦੇ ਆ, ਤਾਂ ਜੋ ਸਾਰੀ ਜਾਣਕਾਰੀ ਪ੍ਰਾਪਤ ਹੋ ਸਕੇ। ਲਗਭਗ 5 ਸਾਲ ਬਾਅਦ RTI ਦਾ ਰਿਸਪੌਂਸ 'ਚ ਅਸਲ ਸੱਚ ਸਾਹਮਣੇ ਆਉਂਦਾ ਹੈ ਕਿ ਅਧਿਕਾਰੀਆਂ ਨੇ ਫਰਜ਼ੀ ਪਿੰਡ ਬਣਾ ਕੇ ਗ੍ਰਾਂਟਾਂ ਲਈਆਂ ਅਤੇ 45 ਲੱਖ ਰੁਪਏ ਲੁੱਟ ਲਏ। ਫਰਾਡ ਦਾ ਪਤਾ ਲੱਗਣ ਤੇ ਹੁਣ ਅਥਾਰਟੀਜ਼ ਦੁਆਰਾ ਕਿਹਾ ਗਿਆ ਹੈ ਕਿ ਇਸ ਮਾਮਲੇ ਵਿੱਚ ਸ਼ਾਮਿਲ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੋ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜੋ ਸਾਰੀ ਜ਼ਿੰਦਗੀ ਕਮਾਈਆਂ ਕਰਦੇ ਨੇ ਤੇ ਪੈਸਾ ਨਹੀਂ ਜੋੜ ਪਾਉਂਦੇ, ਤੇ ਕੁਝ ਇਹੋ ਜਿਹੇ ਵੀ ਹੁੰਦੇ ਨੇ ਜੋ ਜ਼ਰਾ ਜਿੰਨਾ ਵੀ ਸੁਰਾਖ ਮਿਲਣ ਤੇ scam ਕਰਕੇ ਲੱਖਾਂ ਰੁਪਏ ਜੇਬ 'ਚ ਪਾ ਕੇ ਤੁਰਦੇ ਲੱਗਦੇ ਨੇ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਰਾਏ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਜਾਣਕਾਰੀਆਂ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ।